ਪਿੱਛੇ ਖੜ ਜਾ, ਪਿੱਛੇ ਚੱਲ ਜਾ, ਪਿੱਛੇ ਭੇਜ ਦਿਓ। ਬਾਹਰ ਤੇ ਹੋ ਜਾ ਮਾੜਾ, ਪਿੱਛੇ ਪਿੱਛੇ ਨੂੰ।
ਨਵਾਂ ਸ਼ਹਿਰ ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ, ਡਾਕਟਰ ਭੀਮ ਰਾਓ ਅੰਬੇਡਕਰ ਜੀ ਅਹ, ਦਾ ਜਿਹੜਾ ਬੁੱਤ ਲੱਗਿਆ ਆ ਚੌਂਕ ਦੇ ਵਿੱਚ। ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦਾ ਪ੍ਰੀ ਅਵਤਾਰ ਸਿੰਘ ਕਰੀਮਪੁਰੀ, ਜੋ ਕਿ ਬੀਐਸਪੀ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਦੇ ਨਾਲ ਡਾਕਟਰ ਨਛੱਤਰਪਾਲ, ਜੋ ਕਿ ਨਵਾਂ ਸ਼ਹਿਰ ਤੋਂ ਵਿਧਾਇਕ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਬੀਐਸਪੀ ਆਗੂਆਂ ਵੱਲੋਂ ਜਿਹੜਾ ਹੈ ਡਾਕਟਰ ਭੀਮ ਰਾਓ ਅੰਬੇਡਕਰ ਅ, ਜੀ ਦੇ ਪ੍ਰੀ ਨਿਰਵਾਣ ਦਿਵਸ ਦੇ ਉਪਲਕਸ਼ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਨਵਾਂ ਸ਼ਹਿਰ ਦੇ ਵਿੱਚ। ਆ ਤੁਸੀਂ ਵੀਡੀਓ ਦੇਖ ਰਹੇ ਹੋ। ਬੀਐਸਪੀ ਦੇ ਆਗੂ ਤੇ ਬੀਐਸਪੀ ਦੇ ਲੀਡਰ ਸਾਹਿਬਾਨ, ਉਹਨਾਂ ਦੀ ਜਿਹੜੀ ਸਾਰੀ ਟੀਮ ਉਹ ਅੱਜ ਪ੍ਰੀ ਨਿਰਵਾਣ ਦਿਵਸ ਦੇ ਉੱਤੇ ਉਪਲਕਸ਼ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਦੇ ਰਹੇ ਨੇ। ਆ ਤੁਸੀਂ ਨਵਾਂ ਸ਼ਹਿਰ ਅੰਬੇਡਕਰ ਚੌਂਕ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ Truth Takers ਪੇਜ ਦੇ ਉੱਤੇ। ਬੀਐਸਪੀ ਆਗੂ ਜਿਹੜੇ ਆ ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਦੇ ਉਪਲਕਸ਼ ਵਿੱਚ ਜਿਹੜੀ ਆ ਸ਼ਰਧਾਂਜਲੀ ਦੇ ਰਹੇ ਨੇ। ਅਹ ਨਵਾਂ ਸ਼ਹਿਰ ਅੰਬੇਡਕਰ ਚੌਂਕ, ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਜਿਹੜਾ ਆ, ਉੱਥੇ ਪਹੁੰਚੇ ਹੋਏ ਨੇ। ਅਵਤਾਰ ਸਿੰਘ ਕਰੀਮਪੁਰੀ, ਜੋ ਕਿ ਪ੍ਰਦੇਸ਼ ਅਧਿਅਕਸ਼ ਨੇ, ਕੁਝ ਦਿਨ ਅਹ ਕੁਝ ਸਮਾਂ ਪਹਿਲੇ ਲੱਗੇ ਨੇ, ਉਹਨਾਂ ਨੇ ਡਾਕਟਰ ਨਛੱਤਰਪਾਲ, ਜ਼ਿਲ੍ਹਾ ਪ੍ਰਧਾਨ ਸਰਬਜੀਤ ਅ, ਜਾਫਰਪੁਰ, ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਜਿਹੜੀ ਆ।
ਆਜੋ ਜੀ, ਅੱਗੇ ਆਜੋ।
ਅਹ, ਡਾਕਟਰ ਸਾਹਿਬ, ਮੀਡੀਆ ਬਾਈਟ ਇੱਥੇ ਕਰਨੀ ਹੈ? ਇੱਥੇ ਕੀ ਕਰ
ਇੱਥੇ ਕਰ ਲਓ।
Sorry sorry.
ਹਾਂਜੀ, ਆ ਜਾਣੇ ਬਾਅਦ ਤੋਂ ਦਿਖਾਤੇ ਸਰ। ਹਾਂਜੀ ਪ੍ਰਧਾਨ ਜੀ, ਅੱਜ
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਹੜੇ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿ ਕੇ ਚਲੇ ਗਏ ਸੀ, ਲੇਕਿਨ ਸਿਧਾਂਤਕ ਤੌਰ ਤੇ ਜਦ ਤੱਕ ਸੂਰਜ ਚੰਦ ਰਹਿਣਾ, ਉਦ ਤੱਕ ਉਹਨਾਂ ਦਾ ਚੜ੍ਹਦੇ ਸੂਰਜ ਕੱਦ ਵੱਡਾ ਹੁੰਦਾ ਰਹਿਣਾ, ਕਿਉਂਕਿ ਉਹਨਾਂ ਦੀ ਜੋ ਇਸ ਦੇਸ਼ ਦੇ ਲਈ ਕੰਟਰੀਬਿਊਸ਼ਨ ਹੈ, ਜੋ ਇਸ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਸੰਵਿਧਾਨ ਦੇ ਵਿੱਚ ਦੇਸ਼ ਦੇ ਹਰ ਵਰਗ ਨੂੰ ਵਧਣ ਫੁੱਲਣ ਦਾ ਮੌਕਾ ਦਿੱਤਾ, ਹਰ ਧਰਮ ਨੂੰ ਉਹਦਾ ਕਲਚਰ ਪ੍ਰਮੋਟ ਕਰਨ ਦਾ ਅਧਿਕਾਰ ਦਿੱਤਾ, ਹਰ ਧਰਮ ਦੇ ਧਾਰਮਿਕ ਚਿੰਨ੍ਹਾਂ ਦੇ ਸਨਮਾਨ ਦਾ ਪ੍ਰਬੰਧ ਕੀਤਾ।
ਹਰ ਇਸ ਦੇਸ਼ ਦੇ ਵਾਸੀ ਦੇ ਜਾਨ, ਮਾਲ, ਈਮਾਨ ਦੀ ਗਰੰਟੀ ਦਿੱਤੀ, ਔਰਤ ਨੂੰ ਬਰਾਬਰ ਦਾ ਰੁਤਬਾ ਦਿੱਤਾ। ਮੈਂ ਕਹਿ ਸਕਦਾ ਕਿ ਭਾਰਤ ਔਰ ਪਾਕਿਸਤਾਨ ਦੋ ਮੁਲਕ ਇਕੱਠੇ ਬਣੇ ਸੀ, ਲੇਕਿਨ ਪਾਕਿਸਤਾਨ ਦੇ ਦੋ ਟੁਕੜੇ ਹੋ ਗਏ। ਭਾਰਤ ਅਗਰ ਅੱਜ ਇੱਕ ਹੈ ਤਾਂ ਇਹਦਾ ਕ੍ਰੈਡਿਟ ਦੇਸ਼ ਦੇ ਹੁਕਮਰਾਨ ਨੂੰ ਨਹੀਂ, ਇਹਦਾ ਕ੍ਰੈਡਿਟ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਾਂਦਾ, ਕਿਉਂਕਿ ਸੰਵਿਧਾਨ ਦੇ ਵਿੱਚ ਇਹ ਗੁਣਵੱਤਾ ਹੈ ਕਿ ਉਹ ਸਾਰੀ ਫੁਲਵਾੜੀ ਨੂੰ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਲੈ ਕੇ ਬੈਠਾ। ਤੋਂ ਅੱਜ ਦੇ ਦਿਨ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਉਸ ਮਸੀਹਾ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਆ ਔਰ ਅਸੀਂ ਅੱਜ ਸੱਦਾ ਵੀ ਦਿੱਤਾ ਕਿ ਸ਼ਰਧਾਂਜਲੀ ਨੂੰ ਸੰਘਰਸ਼ ਦੇ ਵਿੱਚ ਬਦਲਣਾ ਹੈ, ਕਿਉਂਕਿ ਡਾਕਟਰ ਅੰਬੇਡਕਰ ਜੀ ਕਹਿ ਕੇ ਗਏ ਸੀ ਕਿ ਹਜ਼ਾਰਾਂ ਸਾਲਾਂ ਦੀ ਗੁਲਾਮੀ ਦਾ ਅੰਤ ਕਰਕੇ ਅਣਖ, ਸਵੈਮਾਨ, ਆਤਮ ਨਿਰਭਰਤਾ ਔਰ ਬਰਾਬਰੀ ਦਾ ਜੀਵਨ ਅਗਰ ਜਿਉਣਾ ਹੈ ਤਾਂ ਇਸ ਦੇਸ਼ ਦੀ ਰਾਜ ਸੱਤਾ ਨੂੰ ਹਾਸਲ ਕਰੋ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਸੱਦਾ ਦਿੱਤਾ ਹੈ ਕਿ ਸਾਡੇ ਵਰਕਰ, ਸਾਡੇ ਲੀਡਰ ਔਰ ਪੰਜਾਬ ਦੇ ਸਾਰੇ ਬੁੱਧੀਜੀਵੀ ਆਪਣੇ ਆਪਣੇ ਪਿੰਡਾਂ ਔਰ ਮੁਹੱਲਿਆਂ 'ਚ ਡਾਕਟਰ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਉਣ ਔਰ ਉਹਦਾ ਕਨਕਲੂਜਨ ਜਿਹੜਾ ਉਹ ਬਹੁਜਨ ਸਮਾਜ ਪਾਰਟੀ ਦਾ ਆਰਗੇਨਾਈਜੇਸ਼ਨ ਪਿੰਡ ਪੱਧਰ ਤੇ ਜਥੇਬੰਦਕ ਢਾਂਚਾ ਮੁਹੱਲਿਆਂ ਦੇ ਵਿੱਚ ਤਿਆਰ ਕੀਤਾ ਜਾਏ ਔਰ ਡਾਕਟਰ ਅੰਬੇਡਕਰ ਜੀ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਇਆ ਜਾਏ। ਇਹ ਛੇ ਦਸੰਬਰ ਦਾ ਸਾਡਾ ਪ੍ਰੋਗਰਾਮ ਹੈ। ਅਸੀਂ ਕੋਟ ਕੋਟ ਬਾਬਾ ਸਾਹਿਬ ਨੂੰ ਨਮਨ ਕਰਦੇ ਹਾਂ ਔਰ ਅੱਠ ਦਸੰਬਰ ਨੂੰ ਦੇਸ਼ ਭਗਤ ਯਾਦਗਾਰ ਹਾਲ ਆਪਣਾ ਜਲੰਧਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਡਾਕਟਰ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਦੇ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਦੇ ਉੱਪਰ ਸੈਮੀਨਾਰ ਰੱਖਿਆ। ਉਹਦੇ ਵਿੱਚ ਅਸੀਂ ਪੰਜਾਬ ਦੇ ਉਸ ਹਾਲ ਦੀ ਕਪੈਸਿਟੀ ਦੇ ਮੁਤਾਬਕ ਘੱਟੋ ਘੱਟ ਪੰਜਾਹ ਪਰਸੈਂਟ ਪੰਜਾਬ ਦਾ ਇੰਟੈਲੈਕਚੁਅਲ ਬੁੱਧੀਜੀਵੀ ਔਰ ਪੰਜਾਹ ਪਰਸੈਂਟ ਬਹੁਜਨ ਸਮਾਜ ਪਾਰਟੀ ਦਾ ਵਰਕਰ ਕੇਡਰ ਸਾਰਾ ਸ਼ਾਮਲ ਹੋਊਗਾ। ਔਰ ਇਸ ਦੇਸ਼ ਦੇ ਅੰਦਰ ਡਾਕਟਰ ਅੰਬੇਡਕਰ ਨੇ ਜੋ ਕਿਹਾ ਟੂ ਐਜੂਕੇਟ ਪਹਿਲਾ ਸਟੈਪ, ਉਹਦਾ ਉਸ ਮੂਲ ਭਾਵਨਾ ਦਾ ਨਿਰਾਦਰ ਇਸ ਦੇਸ਼ ਦੇ ਉੱਪਰ ਰਾਜ ਕਰਨ ਵਾਲੀਆਂ ਧਿਰਾਂ ਕਾਂਗਰਸ, ਬੀਜੇਪੀ, ਅਕਾਲੀ, ਪੰਜਾਬ ਦੇ ਵਿੱਚ ਆਪ ਜਿਹੜੀਆਂ ਖੇਤਰੀ ਪਾਰਟੀਆਂ ਵੀ ਜਿਨ੍ਹਾਂ ਨੂੰ ਸੱਤਾ ਮਿਲੀ, ਉਹਨਾਂ ਨੇ ਬਾਬਾ ਸਾਹਿਬ ਦੇ ਪਹਿਲੇ ਹੀ ਕਦਮ ਦਾ ਨਿਰਾਦਰ ਕਿੱਦਾਂ ਕੀਤਾ ਹੈ। ਇਹ ਸਾਰਾ ਕੁਝ ਅਸੀਂ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਤੇ ਜਦੋਂ ਡਿਸਕਸ਼ਨ ਕਰਾਂਗੇ ਔਰ ਬਹੁਜਨ ਸਮਾਜ ਪਾਰਟੀ ਦਾ ਐਜੂਕੇਸ਼ਨ ਰੈਵੋਲੂਸ਼ਨ ਦੇ ਪ੍ਰਤੀ ਕਿਆ ਵਿਜ਼ਨ ਹੈ, ਇਸ ਦੇ ਉੱਪਰ ਵੀ ਚਰਚਾ ਕੀਤੀ ਜਾਊਗੀ। ਤੇ ਮੈਂ ਡਾਕਟਰ ਨਛੱਤਰਪਾਲ ਜੀ, ਸਾਡੇ ਜਿਹੜੇ ਵਿਧਾਇਕ ਨੇ ਨਵਾਂ ਸ਼ਹਿਰ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਪੂਰੇ ਜ਼ਿਲ੍ਹੇ ਦੇ ਵਰਕਰਾਂ ਨੂੰ, ਆਗੂਆਂ ਨੂੰ ਬੁਲਾਇਆ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸ਼ਰਧਾਂਜਲੀ ਭੇਟ ਕੀਤੀ। ਧੰਨਵਾਦ।
ਪ੍ਰਧਾਨ ਜੀ, ਸੁਖਬੀਰ ਦੇ ਉੱਤੇ ਹਮਲੇ ਦੇ ਬਾਰੇ ਤੁਹਾਡਾ ਕੀ ਕਹਿਣਾ?
ਸੁਖਬੀਰ ਬਾਦਲ ਤੇ ਹਮਲੇ।
ਦੇਖੋ, ਵਾਇਲੈਂਸ ਜਿਹੜੀ ਆ, ਚਾਹੇ ਕਿਸੇ ਵੀ ਲੈਵਲ ਦਾ ਅਹ, ਕਿਸੇ ਦਾ ਕੋਈ ਅਪਰਾਧ ਹੋਵੇ, ਚਾਹੇ ਉਹ ਧਾਰਮਿਕ ਹੋਵੇ, ਉਹ ਰਾਜਨੀਤਿਕ ਹੋਵੇ, ਉਹ ਸਮਾਜਿਕ ਹੋਵੇ, ਲੇਕਿਨ ਵਾਇਲੈਂਸ ਨੂੰ ਕਦੇ ਵੀ ਪ੍ਰਮੋਟ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਸ ਘਟਨਾ ਦੀ ਨਿੰਦਾ ਵੀ ਕਰਦੀ ਹੈ ਔਰ ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਦਾ ਇਹ ਬੜਾ ਵੱਡਾ ਫੇਲਰ ਹੈ ਕਿ ਪੰਜਾਬ ਸਰਕਾਰ ਵੈਸੇ ਤਾਂ ਸਮੁੱਚੇ ਪੰਜਾਬੀਆਂ ਦੇ ਜਾਨ, ਮਾਲ, ਈਮਾਨ ਦੀ ਰਾਖੀ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਹੀ ਹੈ। ਤੋ ਪੰਜਾਬ ਦੀ ਸਰਕਾਰ ਨੂੰ ਸੰਜੀਦਾ ਹੋ ਕੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਮੱਸਿਆ ਹੈ, ਇਹਦਾ ਹੱਲ ਲੱਭਣਾ ਚਾਹੀਦਾ ਔਰ ਮਜ਼ਬੂਤ ਇੱਛਾ ਸ਼ਕਤੀ ਨਾਲ
ਹਾਂ, ਡਾਕਟਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋ?
ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਉਹਨਾਂ ਦੀ ਪ੍ਰਤਿਮਾ ਨੂੰ ਫੁੱਲ ਮਾਲਾ ਅਰਪਣ ਕੀਤੀ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਪੂਰਾ ਦੇਸ਼ ਜਿਹੜਾ ਬੜੀਆ ਵਧੀਆ ਲੋਕਤੰਤਰ ਦੀ ਜ਼ਿੰਦਗੀ ਜੀ ਰਿਹਾ। ਅੱਜ ਪੰਜਾਬ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੇ ਮੁਤਾਬਕ ਜਿਹੜੀਆਂ ਕਨਸਟੀਟਿਊਸ਼ਨਲ ਪੋਸਟਾਂ ਆ, ਮੈਂ ਦੇਖਿਆ ਜ਼ਿਲ੍ਹੇ ਦੇ ਅਧਿਕਾਰੀ ਜਿਹੜੀਆਂ ਸੰਵਿਧਾਨਕ ਪੋਸਟਾਂ ਤੇ ਬੈਠੇ ਆ, ਜਿਹੜੇ ਸੰਵਿਧਾਨ ਦੇ ਦੁਆਰਾ ਲੱਗੇ ਆ, ਉਹ ਸਾਰੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੀਆਂ ਧੱਜੀਆਂ ਜਿਹੜੀਆਂ ਉਡਾ ਰਹੇ ਆ। ਆਉਣ ਵਾਲੇ ਸਮੇਂ ਦੇ ਅੰਦਰ ਇੱਕ ਬਹੁਤ ਵੱਡਾ ਅੰਦੋਲਨ ਪੰਜਾਬ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਦਾਰ ਅਵਤਾਰ ਸਿੰਘ ਫਿਰੋਜ਼ਪੁਰੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਚਲਾਵਾਂਗੇ, ਜਿਹਦੇ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਹੈ, ਇਹਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ, ਜਿਹਨਾਂ ਦੇ ਹੱਕ ਹਕੂਕ ਜਿਹੜੇ ਉਹ ਲੋਕਾਂ ਦੇ ਦਰਕਨਾਰ ਕੀਤੇ ਜਾ ਰਹੇ ਆ, ਉਹਨੂੰ ਲਾਗੂ ਕਰਾਉਣ ਲਈ ਬਹੁਤ ਵੱਡਾ ਸੰਘਰਸ਼ ਅਸੀਂ ਜਿਹੜਾ ਪੰਜਾਬ ਦੇ ਵਿੱਚ ਆਰੰਭਾਂਗੇ। ਅੱਜ ਦੇ ਮੌਕੇ ਤੇ ਬਾਬਾ ਸਾਹਿਬ ਨੂੰ ਇਹੀ ਸੱਚੀ ਸ਼ਰਧਾਂਜਲੀ। ਧੰਨਵਾਦ।
ਡਾਕਟਰ ਸਾਹਿਬ, ਇੱਕ ਲਾਸਟ ਕੁਐਸਚਨ ਹੈ ਮੇਰਾ ਤਾਂ ਕਿ ਜਿਹੜਾ ਤੁਸੀਂ ਕਿਹਾ ਧੱਜੀਆਂ ਉਡਾ ਰਹੇ ਆ ਅਹ, ਨਵਾਂ ਸ਼ਹਿਰ ਦੇ ਵਿੱਚ, ਉਹ ਕਿਹਨਾਂ ਕੀ ਧੱਜੀਆਂ ਕਿਸ ਤਰ੍ਹਾਂ?
ਕਿਉਂਕਿ ਕਨਸਟੀਟਿਊਸ਼ਨਲ ਪੋਸਟ ਜਿਹੜੀ ਸੰਵਿਧਾਨਕ ਪੋਸਟ ਹੈ, ਚਾਹੇ ਉਹ ਆਈਏਐਸ ਅਫਸਰ ਆ, ਚਾਹੇ ਆਈਪੀਐਸ ਆ, ਚਾਹੇ ਪੀਸੀਐਸ ਅਫਸਰ ਆ, ਉਹ ਜਿਹੜੀਆਂ ਸੰਵਿਧਾਨਕ ਪੋਸਟਾਂ ਦੇ ਚੁਣੇ ਗਏ ਨੁਮਾਇੰਦੇ ਆ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਅਨ ਕੋਈ ਅਨਕਨਸਟੀਟਿਊਸ਼ਨਲ ਪੋਸਟਾਂ ਜਿਹੜੀਆਂ ਸਰਕਾਰਾਂ ਦੁਆਰਾ ਨੋਮੀਨੇਟ ਕੀਤੀਆਂ, ਜੇ ਉਹਨਾਂ ਨੂੰ ਉਹ ਆਪਣੇ ਆਪ ਓਬਲਾਈਜ਼ ਕਰਨਗੇ ਤਾਂ ਸੰਵਿਧਾਨ ਦਾ ਕੀ ਮਤਲਬ ਰਹਿ ਗਿਆ, ਇਲੈਕਸ਼ਨ ਦਾ ਕੀ ਮਤਲਬ ਰਹਿ ਗਿਆ, ਲੋਕਤੰਤਰ ਦਾ ਕੀ ਮਤਲਬ ਰਹਿ ਗਿਆ? ਇਸ ਤਰ੍ਹਾਂ ਦਾ ਫਿਰ ਨੋਮੀਨੇਸ਼ਨ ਹੀ ਕਰਨਾ, ਇਲੈਕਟਡ ਜਿਹੜੇ ਐਲੀਵੇਟ ਹੁੰਦੇ ਆ, ਨੋਮੀਨੇਟ ਹੁੰਦੇ ਆ, ਸਰਕਾਰਾਂ ਨੂੰ ਉਹ ਕਰ ਲੈਣੇ ਚਾਹੀਦੇ।
ਤੁਹਾਡਾ ਮਤਲਬ ਕਿ ਤੁਹਾਨੂੰ ਇਗਨੋਰ ਕੀਤਾ ਜਾ ਰਿਹਾ ਆ?
ਨਹੀਂ, ਕਿਤੇ ਨਾ ਕਿਤੇ ਆਉਣ ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਆਪਾਂ ਯਾਦ ਕਰ ਰਹੇ, ਉਹਨਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ ਜਿਹਦੇ ਨਾਲ ਪੂਰਾ ਦੇਸ਼ ਚੱਲ ਰਿਹਾ।
ਕਹਿਣ ਦਾ ਭਾਵ ਕੀ ਹੈ?
ਉਹਦੇ ਵਿੱਚ ਜਿਹੜਾ ਉਹਨਾਂ ਨੇ ਕਨਸਟੀਟਿਊਸ਼ਨਲ ਪੋਸਟਾਂ ਬਣਾਈਆਂ ਜਿਹਦੇ ਰਾਹੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਂ ਹੀ ਚੱਲ ਰਿਹਾ ਪੰਜਾਬ ਦੇ ਅੰਦਰ, ਉਹ ਜਿਹੜੀਆਂ ਸੰਵਿਧਾਨਿਕ ਪੋਸਟਾਂ ਆ, ਉਹ ਕਿਤੇ ਨਾ ਕਿਤੇ ਉਹ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀਆਂ। ਮੇਰਾ ਕਹਿਣ ਦਾ ਭਾਵ ਇਹ ਹੈ।
ਠੀਕ। ਨਵਾਂ ਸ਼ਹਿਰ ਦੇ ਵਿੱਚ ਡਾਕਟਰ ਅੰਬੇਡਕਰ ਚੌਂਕ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਬੀਐਸਪੀ ਆਗੂਆਂ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਦੇ ਉੱਤੇ ਜਿਹੜਾ ਆ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ। ਬੀਐਸਪੀ ਆਗੂ ਜਿਹੜੇ ਆ ਇੱਥੇ ਪਹੁੰਚੇ ਹੋਏ ਨੇ।